ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਸ਼ਹਿਰ ਦੇ ਮੇਨ ਤਹਿਸੀਲ ਮਾਤਾ ਰਾਣੀ ਦੇ ਜਿਹੜਾ ਸ਼ੀਤਲਾ ਮਾਤਾ ਦਾ ਮੰਦਿਰ ਹੈ, ਉਸ ਦੇ ਬਾਹਰ ਜਿਹੜਾ ਹੈ ਸਮੂਹ ਸ਼ਹਿਰ ਦੀਆਂ ਵੱਖ-ਵੱਖ ਰਾਜਨੀਤਿਕ ਲੋਕ ਅਤੇ ਵੱਖ-ਵੱਖ ਜਿਹੜੇ ਸ਼ਹਿਰ ਦੇ ਵੱਖ-ਵੱਖ ਸੰਸਥਾ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਦੇ ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਦੇ ਉੱਤੇ ਜਿਹੜਾ ਟਿੱਪਰ ਦੇ ਨਾਲ ਇਨੋਵਾ ਕਾਰ ਦੇ ਵਿੱਚ ਗੰਭੀਰ ਟੱਕਰ ਹੁੰਦੀ ਹੈ, ਜਿਸ ਦੇ ਵਿੱਚ 7 ਮਾਸੂਮ ਬੱਚਿਆਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਲਗਾਤਾਰ ਪਰਿਵਾਰ ਜਿਹੜਾ ਇਨਸਾਫ ਮੰਗਣ ਦੇ ਲਈ ਲੱਗਿਆ ਹੋਇਆ ਹੈ। ਪਰਿਵਾਰ ਵੱਲੋਂ ਕਿਹਾ ਗਿਆ ਕਿ ਪਹਿਲਾਂ ਅਸੀਂ ਐਸਡੀਐਮ ਨੂੰ, ਡੀਸੀ ਤੱਕ ਨੂੰ ਵੀ ਮਿਲੇ, ਪਰ ਹਾਲੇ ਤੱਕ ਕਿਸੇ ਵੀ ਜਿਹੜਾ ਸਮਾਣਾ ਦੇ ਐਮਐਲਏ ਨੇ, ਉਹਨਾਂ ਨੇ ਵੀ ਜਿਹੜਾ ਸਾਡੇ ਤੱਕ ਇਸ ਤਰੀਕੇ ਦੀ ਮਹਿਸੂਸ ਨਹੀਂ ਕੀਤਾ ਕਿ ਉਹ ਜਿਵੇਂ ਉਹਨਾਂ ਦੇ ਇਹ ਬੱਚੇ ਨਹੀਂ ਹੁੰਦੇ। ਪਰ ਹੈਰਾਨੀ ਦੀ ਗੱਲ ਸੀ ਕਿ ਅੱਜ ਉਹਨਾਂ ਦੇ ਵੱਲੋਂ ਜਿਹੜਾ ਮੌਜੂਦਾ ਐਮਐਲਏ ਨੇ, ਉਹਨਾਂ ਦਾ ਬਾਈਕਾਟ ਕਰਨ ਦੀਆਂ ਵੀ ਗੱਲਾਂ ਕੀਤੀਆਂ ਗਈਆਂ। ਦੂਜੇ ਪਾਸੇ ਜਿਹੜਾ ਸਾਰਾ ਸ਼ਹਿਰ ਸੀ, ਉਹ ਵੀ ਅੱਜ ਬੰਦ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਕਿ ਜਿਹੜਾ ਵੀ ਬਾਜ਼ਾਰ ਸੀਗਾ ਅੱਜ ਸਮਾਣੇ ਦਾ, ਕੱਲਾ ਕੱਲਾ ਬਾਜ਼ਾਰ ਦੀਆਂ ਦੁਕਾਨਾਂ ਜਿਹੜੀਆਂ ਬੰਦ ਦੇਖੀਆਂ ਗਈਆਂ, ਪਰ ਪਰਿਵਾਰ ਦੀਆਂ ਜਿਹੜੀਆਂ ਤਸਵੀਰਾਂ ਨੇ, ਰੋ ਰੋ ਕੇ ਜਿਹੜਾ ਬੁਰਾ ਹਾਲ ਦਿਖਦੇ ਵੀ ਨਜ਼ਰ ਆਈਆਂ। ਦੇਖ ਸਕਦੇ ਹੋ ਕਿ ਕਿੰਨੀ ਕੁ ਭਾਵੁਕ ਜਿਹੜੀਆਂ ਇਹ ਤਸਵੀਰਾਂ ਨੇ, ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਹ ਪਰਵ ਸਚਦੇਵਾ ਦੀ ਮਾਤਾ ਹੈ, ਜਿਹੜੀ ਕਾਫੀ ਦਿਨਾਂ ਤੋਂ ਸਦਮੇ ਦੇ ਵਿੱਚ ਹੈ ਔਰ ਅੱਜ ਵੀ ਰੋਂਦੀ ਦਿਖਾਈ ਦਿੱਤੀ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੀ ਨਾਰੇ ਦਿਖਦੇ ਨਜ਼ਰ ਆਏ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਸਰਕਾਰ ਹਾਏ ਹਾਏ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਖੂਨੀ ਟਿੱਪਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਖੂਨੀ ਟਿੱਪਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਖੂਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਛੋਟੇ ਛੋਟੇ ਬੱਚੇ, ਤੁਸੀਂ ਆਹ ਦੇਖੋ ਫੋਟੋਆਂ ਜਿਹੜੀਆਂ ਨੇ, ਤੇ ਜਿਹੜੇ ਸਾਡੇ ਘਰ ਦੀਆਂ ਸ਼ਾਨ ਹੁੰਦੀਆਂ ਸੀ ਫੋਟੋਆਂ, ਅੱਜ ਉਹ ਸੜਕਾਂ ਤੇ ਰੁਲ ਰਹੀਆਂ ਨੇ, ਆਪਣੇ ਦਾ ਇਨਸਾਫ ਮੰਗ ਰਹੀਆਂ ਨੇ। ਹੋਰ ਇਹ ਕੀ ਮੰਗ ਰਹੀਆਂ ਨੇ?
ਪੰਜਾਬ ਸਰਕਾਰ ਮੁਰਦਾਬਾਦ!
ਅਸੀਂ ਸਰਕਾਰ ਤੋਂ ਸਿਰਫ ਇਹੀ ਮੰਗ ਕੀਤੀ ਹੈ ਕਿ ਇਹਨਾਂ ਦੇ ਕਾਤਲਾਂ ਨੂੰ ਸਜ਼ਾ, ਸਜ਼ਾ ਤਾਂ ਬਾਅਦ ਚੋਂ ਮਿਲੇਗੀ, ਪਹਿਲਾਂ ਉਹ ਗ੍ਰਿਫਤਾਰ ਤਾਂ ਹੋਣ। ਪਹਿਲਾਂ ਉਹਨਾਂ ਤੋਂ ਗ੍ਰਿਫਤਾਰੀ ਨਹੀਂ ਹੋ ਰਹੀ ਤਾਂ ਸਜ਼ਾ ਤਾਂ ਬਾਅਦ ਦੀ ਗੱਲ ਹੈ। ਮਜਬੂਰ ਵਸ ਆ ਛੋਟੇ ਛੋਟੇ ਬੱਚੇ ਵੀ ਕਹਿ ਰਹੇ ਨੇ ਵੀ ਸਾਡੇ ਕਾਤਲਾਂ ਨੂੰ ਸਜ਼ਾ ਕਦੋਂ ਮਿਲੇਗੀ, ਸਾਡੇ ਕਾਤਲ ਗ੍ਰਿਫਤਾਰ ਕਦੋਂ ਹੋਣਗੇ। ਅਸੀਂ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਲੜਾਈ ਅਜੇ ਸ਼ੁਰੂ ਹੋਈ ਹੈ। ਇਹ ਲੜਾਈ ਅਸੀਂ ਉਦੋਂ ਤੱਕ ਲੜਾਂਗੇ ਜਦ ਤੱਕ ਕਿ ਉਹ ਦੋਸ਼ੀ ਤੇ ਉਹ ਸਾਰੇ ਦੋਸ਼ੀ
ਨਹੀਂ ਰਹਿਣਾ, ਇਹਨਾਂ ਲੋਕਾਂ ਨੇ ਰਾਜ ਬਦਲਣਾ ਹੈ। ਪਰਮਾਤਮਾ ਤੋਂ ਡਰੋ। ਅੱਜ ਤੁਹਾਡੇ ਹੱਥ ਪਾਵਰ ਦਿੱਤੀ ਹੋਈ ਹੈ ਲੋਕਾਂ ਨੇ, ਉਹਦਾ ਸਹੀ ਇਸਤੇਮਾਲ ਕਰ ਲਓ। ਇਹ ਨਾ ਹੋਵੇ ਕਿ ਕੱਲ ਨੂੰ ਜਦੋਂ ਪਰਮਾਤਮਾ ਦਾ ਇਨਸਾਫ ਹੋਵੇ, ਤੁਹਾਨੂੰ ਕਿਤੋਂ ਢੋਈ ਨਹੀਂ ਮਿਲਣੀ, ਕਿਉਂਕਿ ਤੁਸੀਂ ਬੇਇਨਸਾਫੀ ਰੱਬ ਦੇ ਰੂਪ ਬੱਚਿਆਂ ਨਾਲ ਕਰ ਰਹੇ ਹੋ।
ਕਿਉਂ ਨਹੀਂ ਜਿਹੜੇ ਦੋ ਟਿੱਪਰ ਮਾਲਕ ਨੇ, ਜਿਹੜੇ ਇਸ ਕੇਸ ਦੇ ਵਿੱਚ ਸਿੱਧੇ ਸਿੱਧੇ ਗੁਨਾਹਗਾਰ ਨੇ, ਜਿਨ੍ਹਾਂ ਨੇ ਕਾਗਜ਼ ਪੱਤਰ ਨਹੀਂ ਪੂਰੇ ਕੀਤੇ, ਅਣਜਾਣ ਡਰਾਈਵਰ ਰੱਖਿਆ, ਓਵਰਲੋਡ ਟਰੱਕ ਚਲਾ ਰਹੇ ਸੀ, ਓਵਰ ਸਪੀਡਿੰਗ ਹੋ ਰਹੀ ਸੀ, ਸਿੱਧਾ ਸਿੱਧਾ ਉਹ ਗੁਨਾਹਗਾਰ ਨੇ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ? ਮੈਨੂੰ ਸ਼ੰਕਾ ਹੈ ਉਹਨਾਂ ਨੂੰ ਇਸ ਕਰਕੇ ਨਹੀਂ ਫੜਿਆ ਜਾ ਰਿਹਾ ਕਿ ਜਦੋਂ ਇਹ ਫੜੇ ਗਏ, ਇਹ ਕਿਹਦਾ ਨਾਂ ਲੈਣਗੇ, ਇਹ ਸੂਈ ਕਿੱਧਰ ਨੂੰ ਜਾਊਗੀ। ਮੈਨੂੰ ਪੂਰੀ ਸ਼ੰਕਾ ਹੈ, ਇੱਥੇ ਬੈਠੇ ਹਰ ਬੰਦੇ ਨੂੰ, ਸਾਰੇ ਇਲਾਕੇ ਨੂੰ ਪਤਾ ਹੈ ਕਿ ਉਹ ਟਿੱਪਰ ਕਿਹਦੀ ਸ਼ਹਿ ਤੇ ਕਿਉਂ ਚੱਲ ਰਿਹਾ। ਮੈਨੂੰ ਲੱਗਦਾ ਹੈ ਸਰਕਾਰ ਨੂੰ ਡਰ ਹੈ ਕਿ ਜੇ ਅਸੀਂ ਉਹ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਦੇ ਆ ਤੇ ਉਹ ਅਗਲਾ ਨਾਂ ਕਿਹਦਾ ਧਰਨਗੇ ਤੇ ਮਾਈਨਿੰਗ ਦੀ ਪਰਮਿਸ਼ਨ ਕਿਹਨੇ ਦਿੱਤੀ ਸੀ, ਕਿਹਦੇ ਕਹਿ ਤੇ ਟਰੱਕ ਰੋਡ ਤੇ ਚੜੇ ਸੀ। ਸੋ ਸਾਨੂੰ ਨਾਂ ਨਾ ਲੈਣੇ ਪੈਣ। ਅਸੀਂ ਇੱਕ ਵਾਰ ਆਖਰੀ ਵਾਰ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਨਹੀਂ, ਇਸ ਤੋਂ ਬਾਅਦ ਅਸੀਂ ਸਿੱਧੇ ਨਾਮ ਲਵਾਂਗੇ।
ਧਰਨੇ ਦੇ ਵਿੱਚ ਸਾਰੇ ਆਪਾਂ ਸ਼ਹਿਰ ਨਿਵਾਸੀ ਅੱਜ ਉਰੇ ਹਾਜ਼ਰ ਹੋਏ ਹਾਂ। ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਪਰ ਬੜੇ ਅਫਸੋਸ ਦੇ ਨਾਲ ਸਾਨੂੰ ਇਨਸਾਫ ਦੇ ਲਈ ਸਾਨੂੰ ਧਰਨਾ ਦੇਣਾ ਪੈ ਰਿਹਾ ਹੈ। ਇਹੀ ਬਦਲਾਅ ਹੈ। ਸਾਡੇ ਬੱਚੇ 7 ਤਰੀਕ ਨੂੰ ਸਾਡੇ ਤੋਂ ਉਸ ਪਰਮ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ, ਜਿਹਦੇ ਕਰਕੇ 1 ਤਰੀਕ ਨੂੰ ਉਹ ਟਿੱਪਰ ਮਾਲਕ ਸੀ ਔਰ ਜੋ ਡਰਾਈਵਰ ਸੀ 19 ਸਾਲ ਦਾ, ਉਹਨੇ 1 ਤਰੀਕ ਨੂੰ ਪਟਿਆਲੇ ਦੇ ਵਿੱਚ ਵੀ ਵਾਕਾ ਕੀਤਾ। ਕਿਤੇ ਆਪਾਂ 1 ਤਰੀਕ ਨੂੰ ਉਹ ਤੇ ਕਾਰਵਾਈ ਕਰ ਦਿੰਦੇ, ਅੱਜ ਇਹ ਸਾਨੂੰ ਧਰਨਾ ਲਾਉਣ ਔਰ ਇਹ ਦਿਨ ਦੇਖਣ ਦੀ ਜ਼ਰੂਰਤ ਨਹੀਂ ਪੈਂਦੀ ਸੀ। ਸਰਕਾਰ ਦੀ ਨਲਾਇਕੀ ਦੇਖੋ, ਸਾਨੂੰ ਇਨਸਾਫ ਦੇ ਲਈ ਵੀ ਧਰਨਾ ਦੇਣਾ ਪਊਗਾ। ਹੁਣ ਬੜਾ ਰੋਣਾ ਆਉਂਦਾ ਹੈ ਵੀ ਸਾਨੂੰ ਇਨਸਾਫ ਦੇ ਲਈ ਵੀ ਧਰਨਾ ਦੇਣਾ ਪਊਗਾ। ਸਾਡੇ ਐਮਐਲਏ ਸਾਹਿਬ ਨੂੰ ਆਪ ਕੀ ਹੁੰਦਾ ਸੀ ਵੀ ਇਹੋ ਜਿਹੀ ਨੌਬਤ ਨਾ ਆਉਂਦੀ ਵੀ ਬੱਚਿਆਂ ਦੇ ਮਾਂ-ਬਾਪ ਨੂੰ ਧਰਨਾ ਦੇਣ ਲਈ ਮਜਬੂਰ ਕੀਤਾ। ਕਿਉਂ ਕੀਤਾ? ਉਹਨਾਂ ਦੀ ਨਲਾਇਕੀ ਹੈ। ਮੈਂ ਬਿਲਕੁਲ ਸਰੇਆਮ ਕਹੂੰਗਾ ਕਿ ਉਹਨਾਂ ਦੀ ਨਲਾਇਕੀ ਹੈ ਐਮਐਲਏ ਸਾਹਿਬ ਦੀ। ਉਹਨਾਂ ਨੂੰ ਸਾਡੇ ਨਾਲ ਖੜਾ ਹੋਣਾ ਚਾਹੀਦਾ ਸੀ। ਅਸੀਂ ਬਿਲਕੁਲ ਨਹੀਂ ਡਰਦੇ, ਅਸੀਂ ਇਨਸਾਫ ਦੇ ਲਈ ਪੀੜਤ ਪਰਿਵਾਰਾਂ ਦੇ ਨਾਲ ਡਟ ਕੇ ਖੜੇ ਰਹਾਂਗੇ।
ਮੈਡਮ, ਤੁਸੀਂ ਅੱਜ ਪਹੁੰਚੇ ਹੋ, ਕੀ ਕਹੋਗੇ? ਪਿਛਲੇ ਦਿਨੀ ਕਾਫੀ ਖੌਫਨਾਕ ਜਿਹੜਾ ਹਾਦਸਾ ਹੁੰਦਾ ਹੈ ਔਰ ਸ਼ਹਿਰ ਦੇ ਵਿੱਚ ਅੱਜ ਧਰਨਾ ਵੀ ਲੱਗਿਆ ਹੋਇਆ, ਕੀ ਕਹੋਗੇ?
ਮੈਂ ਤਾਂ ਬੜੇ ਅਫਸੋਸ ਦੇ ਨਾਲ ਇੱਥੇ ਵੀ ਅੱਜ ਇਸ ਇਕੱਠ 'ਚ ਆਈ ਹਾਂ, ਕਿਉਂਕਿ ਬਹੁਤ ਵੱਡੀਆਂ ਪੇਰੈਂਟਸ ਨੂੰ ਉਮੀਦਾਂ ਸੀ ਕਿ ਸ਼ਾਇਦ ਪ੍ਰਸ਼ਾਸਨ ਜਿਹੜਾ ਹੈ ਸਾਡਾ ਸਾਥ ਦੇਊਗਾ। ਦੇਖੋ, ਫੁੱਲ ਵਰਗੇ ਬੱਚੇ ਸਾਡੇ ਜਿਹੜੇ ਚਲੇ ਗਏ, ਇੱਕ ਡਰਾਈਵਰ ਸਾਡਾ ਭਰਾ, ਉਹ ਵੀ ਆਪਣੇ ਪਰਿਵਾਰ ਫੁੱਲ ਵਰਗੇ ਬੱਚਿਆਂ ਨੂੰ ਛੱਡ ਕੇ ਉਹ ਵੀ ਚਲਾ ਗਿਆ। ਸੋ ਬਹੁਤ ਮਾੜੀ ਗੱਲ ਹੈ, ਬੜੇ ਅਫਸੋਸ ਤੇ ਮਨ ਜਿਹੜਾ ਬੜਾ ਸਮਝ ਨਹੀਂ ਆਉਂਦੀ ਕਿ ਕੀ ਗੱਲ ਕਰਾਂ। ਪਰ ਮੈਂ ਸਮਝਦੀ ਹਾਂ ਕਿ ਉਹ ਪੇਰੈਂਟਸ ਤਾਂ ਰੋਜ਼ ਮਰ ਰਹੇ ਨੇ, ਰੋਜ਼ ਮਰ ਰਹੇ ਨੇ ਕਿ ਉਹਨਾਂ ਨੂੰ ਆਪਣੇ ਬੱਚਿਆਂ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਪ੍ਰਸ਼ਾਸਨ ਤੋਂ ਬਹੁਤ ਸਾਰੀ ਉਮੀਦ ਸੀ ਕਿ ਸ਼ਾਇਦ ਭੋਗ ਤੋਂ ਬਾਅਦ, ਚਲੋ ਉਦੋਂ ਤੱਕ ਤਾਂ ਉਹ ਵੀ ਵਿਚਾਰੇ ਕੁਝ ਕਹਿਣ ਦੇ ਉਸ 'ਚ ਨਹੀਂ ਸੀਗੇ, ਪਰ ਇੱਕ ਉਹਨਾਂ ਦੇ ਬੱਚੇ ਤਾਂ ਵਾਪਸ ਆਉਣੇ ਨਹੀਂ। ਪਰ ਜਦੋਂ ਉਹ ਘਰੇ ਵੜਦੇ ਨੇ, ਦੇਖਦੇ ਨੇ ਘਰਾਂ ਦੇ ਘਰ ਖਾਲੀ ਹੋ ਗਏ, ਬਰਬਾਦ ਹੋ ਗਏ, ਪਰ ਸਾਰਾ ਸਮਾਣਾ, ਮੈਂ ਸਮਝਦੀ ਹਾਂ ਅੱਜ ਵੀ ਇੰਨੇ ਦਿਨ ਹੋ ਗਏ ਅਜਿਹਾ ਹਾਦਸਾ, ਚਲੋ ਬਹੁਤ ਨੌਜਵਾਨ ਡੈਥਸ ਹੁੰਦੀਆਂ ਨੇ, ਰੋਜ਼ ਐਕਸੀਡੈਂਟ ਹੋ ਰਹੇ ਨੇ, ਬੜੀਆਂ ਘਟਨਾਵਾਂ ਹੁੰਦੀਆਂ ਨੇ, ਪਰ ਪਹਿਲੀ ਗੱਲ ਤਾਂ ਅਜਿਹਾ ਸਾਡੇ ਸਮਾਣੇ ਦੇ ਵਿੱਚ, ਇਸ ਏਰੀਏ ਦੇ ਵਿੱਚ ਕਦੀ ਇਹੋ ਜਿਹਾ ਭਿਆਨਕ ਹਾਦਸਾ ਨਹੀਂ ਹੋਇਆ ਸੀ।
ਇਹ ਜਿਹੜਾ ਹੁਣ ਪ੍ਰੋਟੈਸਟ ਚੱਲ
ਨਾਲ ਐਜ਼ ਇਨਸਾਨੀਅਤ, ਪਾਰਟੀ ਛੱਡੋ, ਇਨਸਾਨ ਆ ਆਪਾਂ। ਜੋ ਇਹ ਪਰਿਵਾਰਾਂ ਨਾਲ ਹੋਇਆ, ਕੋਈ ਬਜ਼ੁਰਗ ਜਾਂਦਾ, ਘਰ ਦਾ ਮੈਂਬਰ ਜਾਂਦਾ, ਆਪਾਂ ਦਿਲ ਨੂੰ ਸਮਝਾਉਂਦੇ ਹਾਂ। ਜਦੋਂ ਮਾਂ-ਬਾਪ ਘਰੇ ਵੜਦੇ ਆ, ਦੇਖਦੇ ਆ ਫਾਦਰ ਵੀ ਬੱਚੇ ਹੈ ਨਹੀਂ, ਕਾਹਦੇ ਲਈ ਜਿਉਣਾ, ਬੱਚਿਆਂ ਲਈ ਜਿਉਂਦੇ ਹਾਂ ਆਪਾਂ। ਉਹ ਦੇਖਦੇ ਨੇ ਕਿ ਸਾਡਾ ਤਾਂ ਘਰ ਹੀ ਬਰਬਾਦ ਹੋ ਗਏ। ਸੋ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਂਦੀ ਹਾਂ ਇਹਨਾਂ ਪਰਿਵਾਰਾਂ ਨੂੰ ਸਾਰਿਆਂ ਨੂੰ ਕਿ ਮੇਰੀ ਅੱਧੀ ਰਾਤ ਵੀ ਤੁਹਾਨੂੰ ਲੋੜ ਹੈ, ਗੁਰਸ਼ਰਨ ਰੰਧਾਵਾ ਪਾਰਟੀ ਤੋਂ ਹਟ ਕੇ ਵੀ, ਪਾਰਟੀ ਦੇ ਨਾਲ ਵੀ, ਹਮੇਸ਼ਾ ਜਿੱਥੇ ਆਵਾਜ਼ ਮਾਰੂੰਗੀ ਤੁਹਾਡੇ ਨਾਲ ਖੜੀ ਰਹੂੰਗੀ।
Thank.